ਰਾਤ ਨੂੰ ਅਸੀਂ ਇੱਥੇ ਹਰਮੰਦਰ ਸਾਹਿਬ ਏਰੀਆ ਦੇ ਵਿੱਚ ਸਾਡਾ ਆਊਟਲੈਟ ਹੈ ਆਊਟਲੈਟ ਤੋਂ ਇਥੋਂ ਅਸੀਂ ਫ੍ਰੀ ਹੋ ਕੇ 11 11:30 ਵਜੇ ਦੇ ਅਰਾਊਂਡ ਅਸੀਂ ਵਾਪਸ ਜਾ ਰਹੇ ਸੀ ਰੈ residențial ਆਪਣੇ ਤੇ ਉਸ ਟਾਈਮ ਤੇ ਮੇਰਾ ਫੋਨ ਰੈਸਟੋਰੈਂਟ ਚ ਹੀ ਰਹਿ ਗਿਆ ਤੇ ਜਸਟ 50 ਮੀਟਰ ਅਵੇ ਫਰਮ ਦ ਰੈਸਟੋਰੈਂਟ ਮੈਂ ਆਪਣਾ ਫੋਨ ਲੈਣ ਲਈ ਮੈਂ ਗੱਡੀ ਖੜੀ ਕੀਤੀ ਪਹਿਲਾਂ ਤੇ ਖੜੀ ਕਰਕੇ ਮੈਂ ਆਇਆ ਜਿੱਦਾਂ ਹੀ ਫੋਨ ਪਿਕ ਕਰਕੇ ਗਿਆ ਉਥੇ ਗੱਡੀ ਸਗੀ ਨਹੀਂ ਤੇ ਜਦੋਂ ਪਤਾ ਚੱਲਿਆ ਕੋਈ ਆਟੋ ਵਾਲਾ ਆ ਰਿਹਾ ਸੀਗਾ ਉਹ ਕਹਿੰਦਾ ਕਿ ਜੀ ਤੁਹਾਡੀ ਗੱਡੀ ਨਾਲ ਇੱਕ ਲੇਡੀ ਜੋ ਸੀਗੇ ਗੱਡੀ 'ਚ ਮੇਰੇ ਵਾਈਫ ਸੀ ਤੇ ਬੇਟੀ ਸੀਗੇ ਉਹ ਸ਼ੋਰ ਮਚਾ ਰਿਹਾ ਹੈ ਕੋਈ ਬੰਦਾ ਸੀਗਾ ਗੱਡੀ 'ਚ ਬੈਠਾ ਬੈੱਕ ਕੇ ਉਹਨਾਂ ਨੂੰ ਪਹਜਾ ਕੇ ਲੈ ਗਿਆ ਤੇ ਜਦੋਂ ਫੋਨ ਕੀਤਾ ਤੇ ਫੋਨ ਬੀਜ਼ੇ ਆ ਰਿਹਾ ਸੀਗਾ ਫੋਨ ਨਹੀਂ ਪਿਕ ਕਰ ਰਿਹਾ ਸੀ ਦੋ ਤਿੰਨ ਵਾਰੀ ਟਰਾਈ ਕੀਤਾ ਤੇ ਉਹਨਾਂ ਨੇ ਦੱਸਿਆ ਵਾਈਫ ਨੇ ਕਿ ਜੋ ਬੰਦਾ ਹੈ ਉਹ ਜ਼ਬਰਦਸਤੀ ਸਾਨੂੰ ਲੈ ਗਿਆ ਹੈ ਗੱਡੀ ਚ ਬਿਠਾ ਕੇ ਐਂਡ ਪਹਿਲਾ ਉਹਨੇ ਬੱਸ ਸਟੈਂਡ ਵਾਲੇ ਏਰੀਆ ਚ ਲੈ ਕੇ ਗਿਆ ਫਿਰ ਉਹ ਪੈਸੇ ਦੀ ਮੰਗ ਕਰਨ ਲੱਗ ਗਿਆ ਫਿਰ ਉਸ ਤੋਂ ਬਾਅਦ ਵਾਈਫ ਨੇ ਮੇਰੇ ਲਾਈਵ ਲੋਕੇਸ਼ਨ ਸ਼ੇਅਰ ਕੀਤੀ ਮੈਨੂੰ ਤੇ ਉਹ ਜਿਹੜਾ ਤਾਰਾਂ ਵਾਲਾ ਪੁਲ ਹੈ ਇੱਥੇ ਅੰਮ੍ਰਿਤਸਰ ਦੇ ਵਿੱਚ ਉਹਦੇ ਕੋਲ ਉਹਨੇ ਖੜੀ ਕਰਤੀ ਜਾ ਕੇ ਗੱਡੀ ਤੇ ਪੈਸੇ ਮੰਗਣ ਲੱਗ ਗਿਆ ਪਲੱਸ ਜੋ ਬੇਟੀ ਸੀਗੀ ਉਹਦੇ ਉਹਨੂੰ ਵੀ ਉਹਨੇ ਹਰਟ ਕੀਤਾ ਥੋੜਾ ਤੇ ਪਲੱਸ ਜਿਹੜਾ ਹੈ ਜਦੋਂ ਚਾਬੀ ਮੰਗ ਰਿਆ ਸੀਗਾ ਗੱਡੀ ਦੀ ਪਲੱਸ ਬਾਕੀ ਚੀਜ਼ਾਂ ਮੰਗ ਰਿਆ ਸੀਗਾ ਤੇ ਵਾਈਫ ਨੇ ਜਿੱਦਾਂ ਬੋਲਿਆ ਕਿ ਦੂਜੀ ਸਾਈਡ ਪਈ ਹੈ ਚਾਬੀ ਤੇ ਜਿੱਦਾਂ ਉਹਨਾਂ ਦਾ ਧਿਆਨ ਗਿਆ ਨਾਲ ਦੀ ਨਾਲ ਹੀ ਵਾਈਫ ਬਾਹਰ ਆ ਗਈ ਪਲੱਸ ਬੇਟੀ ਵੀ ਉਹਨਾਂ ਨੇ ਨਾਲ ਹੀ ਬਾਹਰ ਆ ਗਈ ਤੇ ਉਹ ਬੰਦਾ ਜਿਹੜਾ ਸੀਗਾ ਉਹ ਸ਼ਾਇਦ ਨਸ਼ੇ 'ਉਹਨਾਂ ਕੀਤਾ ਹੋਇਆ ਸੀਗਾ ਤੇ ਉਹ ਇੱਕੋਦਮ ਵਾਈਫ ਨੂੰ ਫਿਰ ਉਹ ਬਾਹਰ ਆ ਗਏ ਉਹ ਖਿੱਚਦਾ ਪਿਆ ਸੀਗਾ ਕਿ ਗੱਡੀ 'ਚ ਬੈਠੋ ਪਰ ਉਹਨਾਂ ਨੇ ਕੋਸ਼ਿਸ਼ ਕਰਕੇ ਉਹ ਬਾਹਰ ਹੀ ਆ ਗਏ ਤੇ ਗੱਡੀ ਉਹ ਭਜਾ ਕੇ ਲੈ ਗਿਆ ਸਰ ਜਿਹੜੀ ਸਾਡੀ Swift ਸੀਗੀ ਤੇ ਕੀ ਨੰਬਰ ਸੀ ਗੱਡੀ ਨੰਬਰ ਆਪਣਾ ਕਿੱਥੋਂ ਦੀ ਗੱਡੀ ਸੀ ਅੰਮ੍ਰਿਤਸਰ ਦੀ ਗੱਡੀ ਨੰਬਰ ਸੀ ਜਾਂ ਬਾਰਾ ਗੱਡੀ ਸਰ ਫਿਰੋਜ਼ਪੁਰ ਦੀ ਹੈ PB05AM5843 ਹੈ Swift ਹੈ ZXI ਤੇ ਤੁਹਾਡੀ ਵਾਈਫ ਅਤੇ ਸੀ ਬੱਚਾ ਕਿੰਨੇ ਕਿੰਨੀ ਉਮਰ ਸੀ ਜੀ ਤੇ ਵਾਈਫ ਕਿੰਨੀ ਸਰ ਵਾਈਫ ਮੇਰੀ 30+ ਹੈ ਤੇ ਬੇਟੀ ਜਿਹੜੀ ਹੈ ਉਹ 1 ਮੰਥ 1 ਇਅਰ ਦੀ ਹੈ ਅਰਾਊਂਡ 3 ਮੰਥ ਛੋਟੀ ਜੀ ਬੱਚੀ ਸੀ ਹਾਂਜੀ ਬੇਬੀ ਹੈ ਸਰ ਛੋਟੀ ਵੀ ਮਨ ਕਰਦੇ ਨੂੰ ਤੁਹਾਨੂੰ ਲੱਗਦਾ ਨਹੀਂ ਕਿ ਨਾਂ ਜ਼ਿਆਦਾ ਇੱਥੇ ਵਾਰਦਾਤਾਂ ਹੁੰਦੀਆਂ ਦਰਬਾਰ ਸਾਹਿਬ ਦੇ ਏਰੀਏ ਦੇ ਵਿੱਚ ਸਰ ਇੱਕ ਡੇਢ ਸਾਲ ਹੋ ਗਿਆ ਹੈ ਅੱਜ ਤੱਕ ਕਦੀ ਵੀ ਇਦਾਂ ਦਾ ਇਨਸੀਡੈਂਟ ਨਹੀਂ ਹੋਇਆ ਪੰਜਾਬ ਪੁਲਿਸ ਜਿਹੜੀ ਹੈ ਜੋ ਪੁਲਿਸ ਡਿਪਾਰਟਮੈਂਟ ਹੈ ਪੂਰਾ ਆਪਣਾ ਕੰਮ ਕਰ ਰਹੀ ਹੈ ਐਂਡ ਈਵਨ ਕੱਲ ਰਾਤ ਨੂੰ ਵੀ ਜਦੋਂ ਹੀ ਜਿੱਦਾਂ ਦਾ ਜਿੱਦਾਂ ਹੀ ਪਤਾ ਚੱਲਿਆ ਟੀਮ ਨੇ ਪੂਰੀ ਸਪੋਰਟ ਕੀਤੀ ਸਾਡੀ ਪੁਲਿਸ ਟੀਮ ਨੇ ਆਈ ਹੋਪ ਕਿ ਆ ਜਲਦੀ ਤੋਂ ਜਲਦੀ ਇਨਸੀਡੈਂਟ ਜਿਹੜਾ ਹੈ ਸੋਲਵ ਹੋਏ ਜਿਸ ਵਾਂਟਡ ਕਿ ਅਗਰ ਆ ਹੋ ਰਿਹਾ ਥੋੜਾ ਜਿਹਾ ਸਟ੍ਰਿਕਨੈਸ ਜ਼ਿਆਦਾ ਵਧਾਈ ਜਾਏ ਇਸ ਏਰੀਆ ਦੀ ਇਵਨ ਪੂਰੇ ਅੰਮ੍ਰਿਤਸਰ ਚਈ ਅਗਰ ਇਦਾਂ ਦੀ ਵਾਰਦਾਤ ਹੋ ਰਹੀ ਹੈ ਮੈਂ ਰਿਕੁਐਸਟ ਕਰਾਂਗਾ ਕਿ ਪਲੀਜ਼ ਸਾਰਿਆਂ ਨੂੰ ਕਿ ਦੇ ਸ਼ੁਡ ਟੇਕ ਕੇਅਰ ਆਪਣਾ ਸਾਰੇ ਧਿਆਨ ਰੱਖਣ ਤੇ ਪੰਜਾਬ ਪੁਲਿਸ ਵੀ ਪੂਰੀ ਸਪੋਰਟ ਕਰ ਰਹੀ ਹੈ I ਹੋਪ ਕਿ ਵੀਲ ਗੈਟ ਦਾ ਜਸਟਿਸ ਐਸ ਸੂਨ ਐਸ ਪੋਸੀਬਲ ਉਹਨੇ ਸਰ ਪਹਿਲਾਂ 5000 ਬੋਲੇ ਫਿਰ ਕਹਿੰਦਾ 10000 ਦੇ ਦੋ ਤੇ ਕਹਿੰਦਾ ਮੈਂ ਲੁਧਿਆਣੇ ਤੋਂ ਆ ਰਿਹਾ ਤੇ ਮੇਰੇ ਪਿੱਛੇ ਪੁਲਿਸ ਲੱਗੀ ਹੋਈ ਹੈ ਤੇ ਮੈਂ ਮਤਲਬ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਮੈਂ ਭੱਜਾਂ ਤਾਂ ਅੰਮ੍ਰਿਤਸਰ ਤੋਂ ਤੇ ਪੈਸੇ ਦੀ ਮੰਗ ਉਹਨੇ ਕੀਤੀ ਹੈ ਕਹਿ ਰਿਹਾ ਸੀ ਮੈਂ ਨਸ਼ਾ ਵੇਚਦਾ ਕੁਛ ਇਦਾਂ ਦੀ ਗੱਲ ਉਹ ਕਰ ਰਿਹਾ ਸੀਗਾ ਪਰ ਵਾਈਫ ਨੂੰ ਨੇ ਆ ਚੀਜ਼ਾਂ ਬੋਲੀਆਂ ਸਰ ਕਿੰਨੀ ਕੁ ਉਮਰ ਸੀ ਕੁਝ ਪਤਾ ਲੱਗਾ ਮੈਨੂੰ ਸਰ ਉਹ 20 ਤੋਂ 25 ਸਾਲ ਦੀ ਉਮਰ ਦਾ ਸੀਗਾ ਲੜਕਾ ਸੀ ਸੀਟੀਵੀ ਸਰ ਪੁਲਿਸ ਜਿਹੜੀ ਆ ਉਹ ਕਰ ਰਹੀ ਹੈ ਕਿਉਂਕਿ ਰਾਤ ਨੂੰ ਕਾਫੀ ਲੇਟ ਹੋ ਗਿਆ ਸੀਗਾ ਤੇ ਹੁਣ ਮਾਰਨਿੰਗ ਟਾਈਮ ਤੇ ਉਹ ਕਾਫੀ ਲੋਕੇਸ਼ਨਸ ਤੇ ਉਹ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਜੀ ਗੱਡੀ ਕਹਿੰਦੇ ਆਸ਼ੀਸ਼ ਦਾ ਬਣਾ ਤੇ ਇਥੇ ਵਪਾਰੀ ਹੈ ਉਹ ਇਥੋਂ ਜਾ ਰਹੇ ਸੀ ਉਹ ਕਾਰ ਨੂੰ ਨਾਲ ਦੀ ਸਟਾਰਟ ਛੱਡ ਕੇ ਤੇ ਵਾਪਸ ਚਲੇ ਗਏ ਸੀ ਆਪਦੇ ਉੱਤੇ ਸ਼ਾਪ 'ਚ ਉਹਨਾਂ ਦੇ ਵਾਪਸ ਹੁੰਦੇ ਨੂੰ ਇੱਕ ਲੜਕਾ ਸੀਗਾ ਉੱਥੇ ਨਾਮ ਵਾਲੋ ਉਹ ਉਥੋਂ ਕਾਰ ਉਥੋਂ ਲੈ ਗਿਆ ਸੀ ਉੱਥੇ ਖੋ ਕੇ ਉਲਟੇ ਬਾਰੇ ਉਹਨਾਂ ਕਿ ਵੇਰ ਬਾਰੇ ਉਹਨਾਂ ਦੇ ਪਤਾ ਲੱਗ ਰਹੇ ਹੈ ਟੈਕਨੀਕਲ ਇਨਵੈਸਟੀਗੇਸ਼ਨ ਵੀ ਚੱਲ ਰਹੀ ਹੈ ਛੇਤੀ ਫੜ ਲਿਆ ਜਾਊਗਾ ਕਾਰਪਰਾਫ ਕਰ ਲੀਏਗਾ ਇਹ ਕਿਹੜੀ ਮੰਡੀ ਚੌਕ ਸੀ ਸਰ ਕਹਿੰਦੇ ਕਿ ਨਾ ਮੇਰੀ ਵਾਈ ਵੀ ਵਿੱਚ ਹੀ ਬੇਟੀ ਵੀ ਇੱਥੇ ਹੀ ਹਾਂਜੀ ਦੱਸ ਰਹੇ ਜੀ ਸਾਰੀ ਚੀਜ਼ਾਂ ਚੈੱਕ ਕੀਤੀ ਜਾਂਦੀ ਹੈ ਚੈੱਕ ਕੀਤਾ ਜਾ ਰਿਹਾ ਸਾਰੀ ਗੱਲ ਸਰ ਕੋਈ ਪਿਸਤੌਲ ਉਹਨਾਂ ਨੇ ਬਰਾਮਦ ਕਰਾਈ ਹੈ ਤੁਹਾਨੂੰ ਇਹ ਚੱਲ ਰਹੀ ਹੈ ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਾਰੀ ਉਹਨਾਂ ਦੀ ਬਾਈ ਕੈਰੀਅਰ ਪਿਸਤੌਲ ਬਰਾਮਦ ਕਰਾ ਦਿੱਤੀ ਪੁਲਿਸ ਨੂੰ ਮੈਂ ਜਿਹੜੀ ਮੈਂ ਛੁੱਟੀ ਸੀ ਬਾਹਰ ਅਜੇ ਕਲੀਅਰ ਨਹੀਂ ਹੈ ਗਈ ਇਹਦੇ ਬਾਰੇ ਗੱਲ ਦੱਸ ਸੀਸੀਟੀ